RUPINDER SINGH Chauhan Jassi Pawali. ਇੱਧਰ ਦਿਖਾਉਣਾ ਸਾਨੂੰ ਸਾਡੀਆਂ ਦੋ ਮੈਡਮਾਂ ਬੈਠੀਆਂ, ਅਵਰੀਨ ਤੇ
ਹਰਮਨ।
ਹਰਮਨ, ਹਨਾ। ਆਹ ਸਟੂਡੈਂਟ ਬੈਠੇ ਆ। ਕੀ ਨਾਂ ਤੇਰਾ?
ਜਗਮਨ।
ਜਏ ਤਾਂ ਜਗਮਨ ਹੈ ਤੇ ਮਨਿੰਦਰ, ਹਨਾ। ਤੇ ਤੇਰਾ ਹੈ? ਇਹ ਖੇਡਦੇ ਆ, ਮੰਨ ਲਾ ਨਾਲੇ ਤਾਂ ਖੇਡਦੇ ਆ ਇਹ ਤੇ ਨਾਲੇ ਇਹਨਾਂ ਨੂੰ ਪੇਪਰ ਪਾ ਕੇ ਦਿੰਦੇ ਆ, ਹਨਾ। ਤੇ ਇਹਨਾਂ ਨੂੰ ਖੇਡਦਿਆਂ ਨੂੰ ਦੇਖ ਕੇ ਮੈਨੂੰ ਬਚਪਨ ਦੀਆਂ ਯਾਦਾਂ ਜ਼ਿਆਦਾ ਆ ਗਈਆਂ। ਅਸੀਂ ਵੀ ਸਾਰੇ ਆਂਢ ਗੁਆਂਢ ਦੇ, ਹਨਾ, ਮੁੰਡੇ ਕੁੜੀਆਂ ਇਕੱਠੇ ਅਸੀਂ ਖੇਡਦੇ ਹੁੰਦੇ ਸੀਗੇ।
You are doing this?
ਹੂੰ।
Write this.
Writing, write, write first.
Write this.
ਤਕਦੀਰ।
Write. ਓਏ ਲਿਖ ਨਿਊ ਪੇਜ ਤੇ।
ਹੈਂ? ਜੱਸੂ ਕੀ ਕਿੱਧਰ ਗਈ? ਹੈਂ ਓਏ, ਕਿਵੇਂ? ਅੱਛਾ।
ਫਿੰਗਰ।
ਟੈਂ ਟੈਂ।
ਫਿੰਗਰ होती है।
ਆ ਆ ਜੱਸੂ ਉਹ ਲੋਕੀ।
हमारी एक फिंगर होती है।
ਸਭ ਕੁਝ ਐਕਸਪਲੇਨ ਕਰੋ ਮੈਮ।
हाँ मैम।
I love it. I love it.
ਚੀਜ਼।
ਪਰਮਾਤਮਾ ਇਹਨਾਂ ਬੱਚਿਆਂ ਤੇ ਸਾਡਿਆਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਸਦਾ ਚੜ੍ਹਦੀ ਕਲਾ ਵਿੱਚ ਰੱਖੇ।